ਭਜਨ ਸਿੰਘ, ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਵਿਧਾਨ ਸਭਾ ਹਲਕਾ ਦਸੂਹਾ ਵਿੱਚ ਕੰਢੀ ਨਹਿਰ ਦੇ ਨਾਲ ਲੱਗਦੀ ਸੜਕ inspection along Kandi canal road, ਜਿਸ ਦੀ ਲੰਬਾਈ ਪੰਦਰਾਂ ਕਿਲੋਮੀਟਰ ਹੈ, ਨੂੰ ਦਸ ਫੁੱਟ ਤੋਂ ਅਠਾਰਾਂ ਫੁੱਟ ਚੌੜਾ ਕਰਨ ਦਾ ਕੰਮ P M G S Y second ਅਧੀਨ ਅਪ੍ਰੈਲ ਦੋ ਹਜ਼ਾਰ ਅਠਾਰਾਂ ਵਿੱਚ ਮੁਕੰਮਲ ਕੀਤਾ ਗਿਆ ਸੀ ਅਤੇ ਇਸ ਦੀ ਮੇਨਟੇਨੈਂਸ ਦਾ ਮੇਨਟੇਨੈਂਸ ਦਾ ਸਮਾਂ ਚਾਰ ਤੇਈ ਵਿੱਚ ਖਤਮ ਹੋ ਚੁੱਕਾ ਹੈ। ਇਹ ਸੜਕ ਅਪ੍ਰੈਲ ਚੌਵੀ ਨੂੰ ਰਿਪੇਅਰ ਲਈ ਡਿਊ ਹੋਵੇਗੀ। ਮੰਡੀ ਬੋਰਡ ਤੋਂ ਮਨਜ਼ੂਰੀ ਅਤੇ ਫੰਡ ਉਪਲਬਧ ਹੋਣ ਤੇ ਸੜਕ ਦੀ ਮੁਰੰਮਤ ਕਰ ਦਿੱਤੀ ਜਾਵੇਗੀ। ਇਹ ਸੜਕ ਦਾ ਅੱਗੇ ਦਾ ਹਿੱਸਾ ਪੰਦਰਾਂ ਕਿਲੋਮੀਟਰ ਤੋਂ ਲੈ ਕੇ ਅਠੱਤੀ ਪੁਆਇੰਟ ਛੇ ਪੰਜ ਕਿਲੋਮੀਟਰ ਸਹੌੜਾ ਕੰਢੀ ਤੋਂ ਪੰਡੋਰੀ ਅਟਵਾਲ ਨੰਗਲ ਘੋੜੇ ਬਾਹਾ ਤੱਕ ਦੀ ਲੰਬਾਈ ਤਰੇਹਠ ਪੁਆਇੰਟ ਪੈਂਹਠ ਕਿਲੋਮੀਟਰ ਹੈ, ਜਿਸ ਵਿੱਚੋਂ ਪੰਦਰਾਂ ਕਿਲੋਮੀਟਰ ਤੋਂ ਇਕੱਤੀ ਪੁਆਇੰਟ ਪੰਜ ਕਿਲੋਮੀਟਰ ਦੀ ਸੋਲਾਂ ਪੁਆਇੰਟ ਪੰਜ ਕਿਲੋਮੀਟਰ ਲੰਬਾਈ ਦੀ ਸੜਕ ਹਲਕਾ ਦਸੂਹਾ ਅਧੀਨ ਤੇ ਇਕੱਤੀ ਪੁਆਇੰਟ ਪੰਜ ਦੀ ਜਿਹੜੀ ਆ ਵਿਧਾਨ ਸਭਾ ਹਲਕਾ ਉੜਮੜ ਅਧੀਨ ਆਉਂਦੀ ਹੈ। ਹੁਣ ਇਸ ਤੇਈ ਪੁਆਇੰਟ ਪੰਜ ਕਿਲੋਮੀਟਰ ਹਿੱਸੇ ਨੂੰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਅਧੀਨ ਫੇਜ਼ ਦੋ ਅਧੀਨ ਦਸ ਫੁੱਟ ਤੋਂ ਅਠਾਰਾਂ ਫੁੱਟ ਚੌੜਾ ਕੀਤੇ ਜਾਣ ਦੀ ਤਜਵੀਜ਼ ਹੈ ਅਤੇ ਇਸ ਵਿੱਚ ਪਬਲਿਕ ਸੇਫਟੀ ਅਤੇ ਹਾਦਸਿਆਂ ਤੋਂ ਬਚਣ ਲਈ ਸੜਕ ਦੇ ਨਾਲ ਵਾਲੇ ਪਾਸੇ ਤੇਈ ਪੁਆਇੰਟ ਪੈਂਹਠ ਕਿਲੋਮੀਟਰ ਲੰਬਾਈ ਵਿੱਚ ਕ੍ਰੈਸ਼ ਬੈਰੀਅਰ ਲਗਾਉਣ ਦੀ ਤਜਵੀਜ਼ ਲਈ ਗਈ ਹੈ। ਇਸ ਪ੍ਰੋਜੈਕਟ ਦੀ ਡੀ ਪੀ ਆਰ ਲਾਗਤ ਅਠਾਈ ਸੌ ਬਤਾਲੀ ਪੁਆਇੰਟ ਚੁਰੰਜਾ ਲੱਖ ਰੁਪਏ ਦਾ ਤਿਆਰ ਕੀਤਾ ਗਿਆ ਹੈ। ਬਜਟ ਉਪਬੰਧ ਅਤੇ ਉਪਲਬਧਤਾ ਹੋਣ ਉਪਰੰਤ ਇਸ ਕੰਮ ਨੂੰ ਹੱਥ ਵਿੱਚ ਲਿਆ ਜਾਵੇਗਾ।
ਘੁੰਮਣ ਸਾਹਿਬ।
ਮਾਨਯੋਗ ਮੰਤਰੀ ਸਾਹਿਬ ਦੇ ਮੈਂ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਸੜਕ ਦੇ ਨਾਲ ਨਾਲ ਜਿਹੜੇ ਕਿਨਾਰੇ ਨੇ, ਉਹਦਾ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ ਹੀ ਜਿਹੜਾ ਚਾਰ ਕਰੋੜ ਦੇ ਲਾਗਤ ਦੇ ਨਾਲ ਉਹਦੀ ਤਜਵੀਜ਼ ਭੇਜੀ ਗਈ ਹੈ ਔਰ ਮੇਰੀ ਇਹੀ ਬੇਨਤੀ ਹੈ ਕਿ ਉਹਨੂੰ ਜਲਦੀ ਤੋਂ ਜਲਦੀ ਅਮਲ ਦੇ ਵਿੱਚ ਲੈ ਕੇ ਜਿਹੜੇ ਕਿਨਾਰੇ ਆ ਉਹ ਜਲਦ ਬਣਾਏ ਜਾਣ ਜੀ।
ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਜਿਹੜਾ ਅਸੀਂ ਅਠਾਈ ਕਰੋੜ ਬਤਾਲੀ ਲੱਖ ਰੁਪਏ ਦਾ ਡਿਟੇਲਡ ਪ੍ਰੋਜੈਕਟ ਰਿਪੋਰਟ ਤਿਆਰ ਕੀਤੀ ਗਈ ਹੈ, ਉਹਦੇ ਵਿੱਚ ਐਂਟੀ ਕ੍ਰੈਸ਼ ਬੈਰੀਅਰ ਜਿਹੜੇ ਨਹਿਰ ਦੇ ਲਾਗੇ ਲੱਗਣੇ ਨੇ, ਉਹਦੀ ਆਲਰੇਡੀ ਪ੍ਰੋਵੀਜ਼ਨ ਉਹਦੇ ਵਿੱਚ ਇਨਕਲੂਡਡ ਹੈ ਜੀ।
Thank you ਜੀ ਘੁੰਮਣ ਸਾਹਿਬ।
ਧੰਨਵਾਦ ਸਪੀਕਰ ਸਾਹਿਬ।
ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ।